Jagjeet Singh Dallewal ਸਾਹਿਬ ਸਾਡੇ ਨਾਲ ਜੁੜੇ ਨੇ, ਪ੍ਰਧਾਨ ਨੇ। ਡੱਲੇਵਾਲ ਸਾਹਿਬ, ਸਵਾਗਤ ਹੈ ਤੁਹਾਡਾ। ਵੱਡੀ ਗਿਣਤੀ 'ਚ ਪਾਣੀ ਦੀਆਂ ਬੁਛਾੜਾਂ ਦੀ ਵਰਤੋਂ, ਹੰਝੂ ਗੈਸ ਦੇ ਗੋਲੇ ਚੱਲੇ ਨੇ। ਤੁਹਾਡੀ ਯੂਨੀਅਨ ਤੇ ਤੁਹਾਡਾ ਪਹਿਲਾ ਇਸ ਤੇ ਪ੍ਰਤੀਕਰਮ ਕੀ ਹੈ ਜੀ?
ਦੇਖੋ, ਸਵਾਲ ਇਹ ਹੈ ਜੀ ਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕਿਸਾਨਾਂ ਦੇ ਕੋਲੋਂ ਜਿਹੜੇ ਢੰਗ ਨਾਲ ਇਹ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਇਹ ਢੰਗ ਤਰੀਕਾ ਹੀ ਠੀਕ ਨਹੀਂ ਹੈ। ਮੰਗ ਕੀ ਹੈ ਕਿਸਾਨਾਂ ਦੀ? ਕਿਸਾਨ ਇਹ ਕਹਿੰਦੇ ਨੇ ਕਿ ਦੋ ਹਜ਼ਾਰ ਤੇਰਾਂ ਦੇ ਐਕਟ ਦੇ ਅਨੁਸਾਰ ਸਾਡੇ ਕੋਲੋਂ ਜ਼ਮੀਨ ਲਓ, ਤੁਸੀਂ ਆਪਣੀ ਮਨਮਰਜ਼ੀ ਨਾਲ ਆਪਦੀ ਮਨਮਰਜ਼ੀ ਦੇ ਐਕਟ ਬਣਾ ਕੇ ਜ਼ਮੀਨਾਂ ਲੈਣੀਆਂ ਬੰਦ ਕਰੋ। ਹੁਣ ਇਹਨਾਂ ਨੇ ਉਸ ਐਕਟ ਨੂੰ ਰੋਲ ਕੇ ਕਿਸਾਨਾਂ ਦੀ ਕੋਈ ਮਰਜ਼ੀ ਨਹੀਂ ਪੁੱਛਦੇ, ਕਿਸਾਨਾਂ ਦੀ ਕੋਈ ਸਹਿਮਤੀ ਨਹੀਂ ਲੈਂਦੇ ਔਰ ਉਹ ਧੱਕੇ ਨਾਲ ਜ਼ਮੀਨਾਂ ਅਕਵਾਇਰ ਕੀਤੀਆਂ ਜਾਣੀਆਂ। ਇੱਕ ਗੱਲ ਹੈ। ਨੰਬਰ ਦੋ, ਕੀ ਪੰਜਾਬ ਦਾ ਕਿੰਨਾ ਲਾਸ ਹੋਏਗਾ ਇਹਨਾਂ ਸੜਕਾਂ ਨਾਲ, ਇਹਨਾਂ ਗੱਲਾਂ ਦੇ ਉੱਤੇ ਕੋਈ ਗੌਰ ਨਹੀਂ ਕਰ ਰਿਹਾ। ਸਾਡੀ ਪੰਜਾਬ ਸਰਕਾਰ ਇਸ ਗੱਲ ਤੇ ਗੌਰ ਨਹੀਂ ਕਰ ਰਹੀ। ਔਰ ਜੇ ਇਹ ਕੁਝ ਹੋ ਰਿਹਾ ਸਾਡੇ ਲੋਕਾਂ ਨਾਲ, ਤੇ ਫਿਰ ਲੋਕ ਅਖੀਰ ਨੂੰ ਸਰਕਾਰਾਂ ਜਦੋਂ ਆਵਾਜ਼ ਹੀ ਨਹੀਂ ਸੁਣਨਗੀਆਂ ਲੋਕਾਂ ਦੀ, ਤਾਂ ਫਿਰ ਪ੍ਰੋਟੈਸਟ ਦੇ ਰਾਹ ਤੇ ਆਉਣਾ ਪਏਗਾ। ਜਦੋਂ ਪ੍ਰੋਟੈਸਟ ਦੇ ਰਾਹ ਤੇ ਆਉਂਦੇ ਨੇ, ਉਦੋਂ ਫਿਰ ਇਹ ਮਸ਼ੀਨਰੀ ਯੂਜ਼ ਹੁੰਦੀ ਹੈ ਜਿਹੜੀ ਅਤੀ ਨਿੰਦਣਯੋਗ ਆ। ਮੈਂ ਕਹੂੰਗਾ ਕਿਸਾਨਾਂ ਦੀ ਗੱਲ ਸੁਣਨੀ ਬਣਦੀ ਹੈ, ਨਾ ਕਿ ਕਿਸਾਨਾਂ ਨੂੰ ਕੁੱਟਣਾ ਬਣਦਾ ਹੈ। ਪਰ ਇਹ ਉਸ ਸਿਸਟਮ ਦੇ ਵਿੱਚ ਜਦੋਂ ਕਿਸਾਨ ਨੂੰ ਰੋਲਿਆ ਜਾ ਰਿਹਾ ਹੋਵੇ, ਮੰਡੀਆਂ ਦੇ ਵਿੱਚ ਤੁਸੀਂ ਦੇਖਿਆ ਕੇਂਦਰ ਤੇ ਪੰਜਾਬ ਸਰਕਾਰ ਨੇ ਰਲ ਕੇ ਦੇਸ਼ ਦਾ ਕਿਸਾਨ ਲੁੱਟਿਆ ਰੋਲਿਆ ਹੈ। ਔਰ ਇੱਕ ਮੈਂ ਤਾਂ ਇਹ ਕਹੂੰਗਾ ਕਿ ਕਿਸਾਨਾਂ ਤੋਂ ਡਾਇਰੈਕਟ ਇਨਡਾਇਰੈਕਟ ਢੰਗ ਦੇ ਨਾਲ ਦਬਾ ਕੇ ਖੇਤੀ ਤੋਂ, ਜ਼ਮੀਨਾਂ ਤੋਂ ਹੱਥ ਖੜੇ ਕਰਵਾਉਣੇ ਚਾਹੁੰਦੀ ਹੈ ਸਰਕਾਰ। ਔਰ ਜਿਹੜੇ ਕੰਮ ਦੇ ਉੱਤੇ ਲੱਗੀ ਹੋਈ ਹੈ ਕਾਰਪੋਰੇਟ ਪੱਖੀ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ ਤੇ ਚਾਹੇ ਪੰਜਾਬ ਦੀ ਸਰਕਾਰ ਹੋਵੇ, ਉਹ ਕਾਰਪੋਰੇਟ ਪੱਖੀ ਫੈਸਲੇ ਲੈ ਰਹੀ ਹੈ। ਤੁਸੀਂ ਮੈਨੂੰ ਐਂ ਦੱਸੋ, ਜਿਹੜੀ ਇਹ ਸੜਕ ਬਣ ਰਹੀ ਹੈ, ਇਹ ਸੜਕ ਦੇ ਉੱਤੇ ਆਮ ਲੋਕਾਂ ਦਾ ਕੀ ਮਤਲਬ ਹੈ ਜੀ? ਪੰਜਾਬ ਦਾ ਹਰ ਇੱਕ ਸ਼ਹਿਰ, ਹਰ ਕਸਬਾ ਕਿਸੇ ਨਾ ਕਿਸੇ ਹਾਈਵੇ ਨਾਲ ਜੁੜਦਾ ਹੈ, ਤੇ ਜਦੋਂ ਹਰ ਸ਼ਹਿਰ, ਹਰ ਕਸਬਾ ਕਿਸੇ ਨਾ ਕਿਸੇ ਹਾਈਵੇ ਨਾਲ ਜੁੜ ਰਿਹਾ ਹੈ, ਤਾਂ ਪੰਜਾਬ ਨੂੰ ਅਜਿਹੇ ਅਜਿਹੇ ਜਿਹੜੇ ਰੋਡ ਆ ਜਿਹੜੇ ਉਹ ਕੱਢ ਕੇ ਦੇਣ ਦੀ, ਇੱਥੋਂ ਦੇ ਪੰਜਾਬ ਦੇ ਵਿੱਚ ਦੀ ਕੱਢ ਕੇ ਲਿਜਾਣ ਦੀ ਕੀ ਲੋੜ ਹੈ ਜੀ, ਜਿਹੜੇ ਅੱਠ ਅੱਠ ਫੁੱਟ, ਦਸ ਦਸ ਫੁੱਟ ਉੱਚੇ ਨਿਕਲ ਰਹੇ ਨੇ ਇੱਥੋਂ ਦੀ ਕਿਸੇ ਦੇ ਚੜ੍ਹਨ ਦੀ ਕੋਈ ਉਮੀਦ ਨਹੀਂ।
ਜੀ,
ਤੋ ਇਹ ਇਹਨਾਂ ਦਾ ਵਿਰੋਧ ਜਿਹੜਾ ਲੋਕ ਜਿਹੜੇ ਕਰ ਰਹੇ ਨੇ, ਲੋਕਾਂ ਦਾ ਮਤਲਬ ਵਿਰੋਧ ਬਿਲਕੁਲ ਜਾਇਜ਼ ਹੈ। ਤੇ ਇਹਨਾਂ ਦੇ ਧੱਕੇਸ਼ਾਹੀ ਜਿਹੜੀ ਲਾਠੀ ਚਾਰਜ ਵਗੈਰਾ ਕਰਨਾ, ਇਹ ਮੈਂ ਕਹੂੰਗਾ ਕਿ ਗਰੀਬ ਕਿਸਾਨਾਂ ਨੂੰ ਕੁੱਟ ਕੇ ਇੱਕ ਤਰ੍ਹਾਂ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ ਕਿ ਤੁਸੀਂ ਆਜ਼ਾਦ ਨਹੀਂ ਹੋ, ਤੁਸੀਂ ਗੁਲਾਮ ਹੋ, ਉਵੇਂ ਚੱਲੋ ਜਿਵੇਂ ਤੁਹਾਨੂੰ ਅਸੀਂ ਚਲਾਉਣਾ ਚਾਹੁੰਦੇ ਹਾਂ। ਔਰ ਇਹਦੇ ਪ੍ਰਤੀ ਸਾਡੀ ਜਥੇਬੰਦੀ ਮਤਲਬ ਬੜਾ ਸਟ੍ਰਿਕਟ ਹੈ।
ਪਰ ਡੱਲੇਵਾਲ ਸਾਹਿਬ, ਇੱਕ ਪਾਸੇ ਨਾ ਸਰਕਾਰ ਹੈ ਕੇਂਦਰ ਦੀ, ਉਹ ਬਹੁਤ ਉਚਿਤ ਮੰਨ ਰਹੀ ਹੈ ਕਿ ਇਹ ਰੋਡ ਕੱਢਣੇ ਬੜੇ ਜ਼ਰੂਰੀ ਨੇ, ਜੰਮੂ ਕਟੜਾ ਤੱਕ ਲੱਗੇਗਾ, ਛੇ ਸੌ ਉਣਹੱਤਰ ਕਿਲੋਮੀਟਰ ਹੈ, ਇਸ 'ਚ ਕਹਿੰਦੇ ਪੰਜਾਬ ਦੀ ਭਲਾਈ ਹੈ।
ਪੰਜਾਬ ਦੀ ਕੀ ਤੁਹਾਨੂੰ ਭਲਾਈ ਲੱਗ ਰਹੀ ਹੈ ਜੀ ਇਹ 'ਚ?
ਇਹ ਜਿਹੜਾ ਰੋਡ ਨਿਕਲ ਰਿਹਾ ਨਾ ਜੀ, ਇਸ ਰੋਡ ਦੀ ਦਿਸ਼ਾ ਦੇਖੋ ਕੀ ਹੈ। ਇਸ ਰੋਡ ਦੀ ਦਿਸ਼ਾ ਹੈ ਦੱਖਣ ਤੋਂ ਉੱਤਰ ਵੱਲ ਨੂੰ, ਤੇ ਜਿਹੜੀ ਦੱਖਣ ਤੋਂ ਉੱਤਰ ਵੱਲ ਜਾ ਰਹੀ ਹੈ, ਪੰਜਾਬ ਦੇ ਵਿੱਚ ਜਿਹੜਾ ਵਾਟਰ ਫਲੋ ਹੈ, ਪਾਣੀ ਦਾ ਵਹਾਅ ਹੈ, ਉਹ ਆ ਪੂਰਬ ਤੋਂ ਪੱਛਮ ਨੂੰ।
ਜੀ।
ਤੁਸੀਂ ਮੈਨੂੰ ਐਂ ਦੱਸੋ, ਇਹ ਰੋੜਾਂ ਜਿਹੜੀਆਂ ਨਿਕਲ ਰਹੀਆਂ ਨੇ ਦਸ ਦਸ ਫੁੱਟ ਉੱਚੀਆਂ, ਤੇ ਪਾਣੀ ਜਦੋਂ ਪਿੱਛੋਂ ਇਕੱਠਾ ਹੋ ਕੇ ਜ਼ਿਆਦਾ ਬਾਰਿਸ਼ਾਂ ਦਾ ਦਬਾਅ ਬਣਾਏਗਾ, ਹਜ਼ਾਰਾਂ ਏਕੜ ਜ਼ਮੀਨ ਸਾਡੀ ਪੰਜਾਬ ਦੀ ਹਰ ਵਾਰੀ ਹੜ੍ਹਾਂ ਨਾਲ ਮਰਿਆ ਕਰੇਗੀ ਜੀ। ਇਹ ਤਾਂ ਪੰਜਾਬ ਨੂੰ ਮਾਰਨ ਦਾ ਇੱਕ ਸ਼ੜਯੰਤਰ ਹੈ ਜਿਹੜਾ ਰਚਿਆ ਜਾ ਰਿਹਾ ਕੇਂਦਰ ਵੱਲੋਂ। ਜੇ ਇਹਨਾਂ ਨੇ ਕੱਢ ਕੇ ਲਿਜਾਣੀ ਹੈ, ਇਸ ਤਰ੍ਹਾਂ ਕੱਢ ਕੇ ਲਿਜਾਣ ਦੀ ਬਜਾਏ ਕਿਉਂ ਨਹੀਂ ਇਹ ਮਤਲਬ ਓਵਰ ਬ੍ਰਿਜ ਬਣਾ ਲੈ ਜਾਂਦੇ, ਪੰਜਾਬ ਸਾਰਾ ਉਹ ਕ੍ਰੋਸ ਕਰ ਲੈਣ, ਤਾਂ ਕਿ ਸਾਡੇ ਲੋਕਾਂ ਦਾ ਲੰਘਣਾ ਟੱਪਣਾ ਤਾਂ ਸੌਖਾ ਰਹੇ। ਸਾਡੇ ਲੋਕਾਂ ਨੂੰ, ਜਿਹੜੇ ਲੋਕਾਂ ਦੀ ਜ਼ਮੀਨ ਆ ਰਹੀ ਹੈ ਉਹਨਾਂ ਨੂੰ ਤਾਂ ਪੈਸੇ ਚਲੋ ਵੱਧ ਨਾ ਘੱਟ ਮਿਲ ਜਾਣ ਮਿਲਣਗੇ, ਲੇਕਿਨ ਜਿਹੜੇ ਬਾਕੀ ਲੋਕ ਹੜ੍ਹਾਂ ਨਾਲ ਡੁੱਬ ਕੇ ਮਰਨੀ ਹੈ ਜਿਨ੍ਹਾਂ ਦੀ ਫਸਲ ਹਰ ਵਾਰੀ, ਉਹਨਾਂ ਨੂੰ ਕੀ ਮਿਲੇਗਾ? ਸੋ ਇਹ ਇਹ ਇੱਕ ਤਰੀਕੇ ਦੇ ਨਾਲ ਪੰਜਾਬ ਨੂੰ ਬਰਬਾਦ ਕਰਨ ਦਾ ਦਾ ਇੱਕ ਸਾਜ਼ਿਸ਼ ਹੈ, ਜਿਹਦੇ ਵਿੱਚ ਮੈਂ ਕਹੂੰਗਾ ਸਾਡੀ ਸਰਕਾਰ ਵੀ ਮੂਕ ਦਰਸ਼ਕ ਬਣੀ ਹੋਈ ਹੈ। ਕਿਉਂ ਨਹੀਂ ਇਹ ਤੇ ਸਟੈਂਡ ਲੈਂਦੀ ਸਰਕਾਰ? ਸਰਕਾਰ ਇਸ ਲਈ ਲੋਕ ਬਣਾਉਂਦੇ ਨੇ, ਸਟੇਟ ਦੀ ਗਵਰਨਮੈਂਟ ਇਸ ਲਈ ਬਣਦੀ ਹੈ ਕਿ ਉਹ ਉਹ ਆਪਦੇ ਸਟੇਟ ਦਾ ਟਰਸਟ ਦੇਖੇ, ਉਹ ਆਪਦੇ ਸਟੇਟ ਦਾ ਨੁਕਸਾਨ ਨਫਾ ਦੇਖੇ। ਉਹਦੇ ਤੇ ਤਾਂ ਸੋਚ ਨਹੀਂ ਰਹੀ ਸਾਡੀ ਸਰਕਾਰ, ਸਗੋਂ ਉਹਨਾਂ ਦੇ ਮਗਰ ਲੱਗ ਕੇ ਲੋਕਾਂ ਨੂੰ ਕੁੱਟਣ ਤੇ ਤੁਰੀ ਹੋਈ ਹੈ।
ਡੱਲੇਵਾਲ ਸਾਹਿਬ, ਸਿਵਲ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਤਾਂ ਜਾ ਚੁੱਕੇ ਨੇ, ਕਹਿੰਦੇ ਹੋਰ ਪੈਸੇ ਮੰਗਦੇ ਨੇ, ਇਸ ਕਰਕੇ ਸਭ ਕੁਝ ਹੋਇਆ ਹੈ। ਲੱਗਦਾ ਨਹੀਂ ਹੈ ਕਿ ਇਸ ਪੂਰੇ ਮਸਲੇ ਦਾ ਹੱਲ ਇੱਕ ਟੇਬਲ ਤੇ ਟਾਕ ਦੇ ਜ਼ਰੀਏ ਹੋਣਾ ਚਾਹੀਦਾ ਸੀ? ਤਣਾਅਪੂਰਵਕ ਸਥਿਤੀ ਕਿਸੇ ਮਸਲੇ ਦਾ ਹੱਲ ਨਹੀਂ ਹੈ।
ਮੈਂ ਮੈਂ ਇੱਕ ਬੇਨਤੀ ਕਰਦਾ ਜੀ, ਕਿਸਾਨਾਂ ਦੇ ਅਕਾਊਂਟਾਂ 'ਚ ਪੈਸੇ ਚਲੇ ਗਏ ਕਹਿੰਦੇ ਆ, ਜੇਕਰ ਕਿਸਾਨ ਸੈਟੀਸਫਾਈਡ ਹੁੰਦੇ, ਕਿਸਾਨ ਉਹਨੂੰ ਮੰਨ ਲੈਂਦੇ ਕਿ ਛੱਬੀ ਸੈਂਟ ਜੋ ਸਾਨੂੰ ਮਿਲਿਆ, ਤਾਂ ਫਿਰ ਆ ਉੱਥੇ ਜਾ ਕੇ ਸੜਕਾਂ ਤੇ ਬੈਠਣ ਦੀ ਕਿਸਾਨਾਂ ਨੂੰ ਕੀ ਲੋੜ ਪੈਂਦੀ ਜੀ? ਕਿਉਂ ਲੋਕ ਡਾਂਗਾ ਖਾਣ? ਇਹ ਲੋਕਾਂ ਦੇ ਨਾਲ ਬੇਇਨਸਾਫੀ ਹੈ, ਲੋਕਾਂ ਨਾਲ ਧੱਕਾ ਹੈ। ਤੁਸੀਂ ਮੈਨੂੰ ਐਂ ਦੱਸਿਓ, ਜਿਹੜਾ ਮਾਰਕੀਟ ਰੇਟ ਹੈ, ਤੁਸੀਂ ਪ੍ਰੈਸ ਤੋਂ ਇਸ ਚੀਜ਼ ਦੀ ਇਨਕੁਆਇਰੀ ਕਰਵਾਓ, ਜਿਹੜਾ ਕਲੈਕਟਰ ਰੇਟ ਦਿੱਤਾ ਜਾ ਰਿਹਾ ਹੈ ਕਲੈਕਟਰ ਰੇਟ ਨਾਲੋਂ ਜੋ ਮਾਰਕੀਟ ਰੇਟ ਹੈ ਦਸ ਦਸ ਗੁਣਾ ਜ਼ਿਆਦਾ ਹੈ ਜੀ।
ਜੀ,
ਤਾਂ ਕਲੈਕਟਰ ਰੇਟ ਦੇ ਉੱਤੇ ਲੋਕ ਜ਼ਮੀਨਾਂ ਕਿਵੇਂ ਦੇ ਦੇਣਗੇ ਜੀ ਇਹਨਾਂ ਨੂੰ? ਜੇ ਦੇ ਵੀ ਦੇਣਗੇ ਤਾਂ ਫਿਰ ਫਸਣਗੇ ਕਿੱਥੇ ਜਾ ਕੇ? ਸੋ ਇਹ ਇਹ ਮਤਲਬ ਪੰਜਾਬ ਨਾਲ ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਹੈ, ਖਾਸ ਤੌਰ ਤੇ ਕਿਸਾਨਾਂ ਨਾਲ ਇਹ ਬੇਇਨਸਾਫੀ ਹੋ ਰਹੀ ਹੈ, ਜਿਹਨੂੰ ਮਤਲਬ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਠੀਕ ਹੈ, ਤੁਸੀਂ ਡਾਂਗ ਦੇ ਜ਼ੋਰ ਤੇ, ਆਪਦੀ ਪ੍ਰਸ਼ਾਸਨਿਕ ਸ਼ਕਤੀ ਦੇ ਜ਼ੋਰ ਤੇ ਬਹੁਤ ਕੁਝ ਕਰ ਸਕਦੇ ਹੋ, ਇਹ ਹੋਈ ਹੁੰਦਾ ਰਹੇਗਾ। ਇਹ ਅੰਗਰੇਜ਼ ਵੀ ਕਰਦੇ ਰਹੇ ਨੇ, ਫਿਰ ਕਿੰਨਾ ਕੁ ਚਿਰ ਟੱਕ ਕੇ ਬੈਠੇ।
ਜੀ।
ਰਾਜ ਰੱਖਿਆ ਨਾ ਗਿਆ ਅੰਗਰੇਜ਼ਾਂ ਤੋਂ, ਜਿਨ੍ਹਾਂ ਨੇ ਡਾਂਗ ਨਾਲ ਲੋਕਾਂ ਨੂੰ ਉਹਨਾਂ ਦੇ ਤੋਪਾਂ ਨਾਲ ਉਡਾਏ ਉਡਾਏ ਆ ਲੋਕ। ਲੋਕ ਤੋਪਾਂ ਤੋਂ ਨਹੀਂ ਡਰਦੇ, ਲੋਕ ਡਾਂਗਾਂ ਤੋਂ ਕਿਵੇਂ ਡਰਨਗੇ? ਇਹਨਾਂ ਪਾਣੀ ਦੀਆਂ ਬੁਛਾੜਾਂ ਤੋਂ ਕਿਵੇਂ ਡਰਨਗੇ? ਜਦੋਂ ਲੋਕਾਂ ਦੇ ਹੱਕ ਗਵਾਚਦੇ ਆ ਨਾ, ਲੋਕਾਂ ਦੀਆਂ ਇੱਜ਼ਤਾਂ ਲੁੱਟੀ ਦੀਆਂ, ਲੋਕਾਂ ਦੇ ਬੱਚਿਆਂ ਦਾ ਭਵਿੱਖ ਲੋਕਾਂ ਨੂੰ ਹਨੇਰੇ 'ਚ ਦਿਸਦਾ, ਫਿਰ ਨਹੀਂ ਲੋਕ ਪਿੱਛੇ ਹਟਦੇ ਹੁੰਦੇ ਜੀ।
ਜੀ ਜੀ ਬਿਲਕੁਲ, ਬਹੁਤ ਸ਼ੁਕਰੀਆ ਡੱਲੇਵਾਲ ਸਾਹਿਬ। ਤਾਂ Jagjeet Singh Dallewal ਜੁੜੇ ਹੋਏ ਸੀ ਕਿ ਲੋਕਾਂ ਦੇ ਭਵਿੱਖ ਦਾ ਮਸਲਾ ਹੈ, ਰਾਈਪੇਰੀਅਨ ਸਟੇਟ ਹੋਣ ਦੇ ਨਾਤੇ ਉਹਨਾਂ ਨੇ ਦਰਿਆਵਾਂ ਦੇ ਵਹਾਅ ਤੇ ਇਸ ਕੰਸਟਰਕਸ਼ਨ ਤੇ ਵੀ ਸਵਾਲ ਚੁੱਕੇ ਨੇ ਕਿ ਪੰਜਾਬ ਨੂੰ ਡੋਬਣ ਦੀ ਇੱਕ ਵੱਡੀ ਕਨਸਪੀਰੇਸੀ ਹੈ। Jagjeet Singh Dallewal ਨੇ ਦਾਅਵਾ ਕੀਤਾ ਹੈ।